ਦੀਆਂ ਖਬਰਾਂ ਵੱਲ ਚੱਲੀਏ ਤੇ California ਪਹਿਲੀ ਸਟੇਟ ਬਣ ਗਈ ਆ ਜਿਹਨੇ ਇਹ ਕਿਹਾ ਆ ਵੀ California ਦੇ ਵਿੱਚ ਜੋ ਵੀ law enforcement officer ਆ, ਉਹ MASK ਨਹੀਂ ਪਾ ਸਕਦਾ ਹੈਗਾ। ਸੋ ਇਸ ਬਿੱਲ ਨੂੰ ਪਾਸ ਹੋਣ ਤੋਂ ਬਾਅਦ ਜਿਹੜੀ ਸਿੱਧੀ ਟੱਕਰ ਆ, ਉਹ ਹੁਣ ਫੈਡਰਲ ਸਰਕਾਰ ਦੇ ਨਾਲ California ਦੇ ਗਵਰਨਰ ਨੇ ਲੈ ਲਈ ਹੈਗੀ ਆ। ਦੂਸਰੇ ਪਾਸੇ ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹਨਾਂ ਨੇ ਇਹ ਕਿਹਾ ਵੀ ਅਸੀਂ ਨਹੀਂ ਫੋਲੋ ਕਰਦੇ ਨਵਾਂ California ਦਾ ਲਾ, ਜਿਹਦੇ ਵਿੱਚ ਇਹ ਕਿਹਾ ਗਿਆ ਆ ਵੀ ਜਿਹੜੇ ਇਨਫੋਰਸਮੈਂਟ ਆਫੀਸਰਸ ਆ, ਉਹ ਜਿਨ੍ਹਾਂ 'ਚ ਚਾਹੇ ਉਹ ਫੈਡਰਲ ਇਮੀਗ੍ਰੇਸ਼ਨ ਏਜੰਟਸ ਹੋਣ, ਉਹ MASK ਨਹੀਂ ਪਾ ਸਕਦੇ ਹੈਗੇ। ਕਹਿੰਦੇ ਵੀ ਕਲੀਅਰ ਦੱਸਦੇ ਆ ਵੀ ਅਸੀਂ ਇਸ ਲਾ ਨੂੰ ਫੋਲੋ ਨਹੀਂ ਕਰਾਂਗੇ ਜੋ ਗੈਵਿਨ ਨਿਊਸਮ ਵੱਲੋਂ ਅਨਕਨਸਟੀਟਿਊਸ਼ਨਲ MASK ਬੈਨ ਕੀਤਾ ਗਿਆ ਹੈਗਾ। ਲਾ ਐਨਫੋਰਸਮੈਂਟ ਦੇ ਜੋ ਆਈਸ ਵਾਲੇ ਲਾ ਐਨਫੋਰਸਮੈਂਟ ਵਾਲੇ ਆ, ਉਹਨਾਂ ਦੇ ਉੱਤੇ ਕਹਿੰਦੇ 1000% ਇਨਕਰੀਜ਼ ਹੋਇਆ ਅਸੌਲਟ ਤੇ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਵੀ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ। California ਦੇ ਗਵਰਨਰ ਨੇ ਕਹਿੰਦੇ ਵੀ ਇਹ ਜਿਹੜਾ ਬਿੱਲ ਸਾਈਨ ਕੀਤਾ ਗਿਆ, ਇਹ ਅਨਕਨਸਟੀਟਿਊਸ਼ਨਲ ਹੈਗਾ ਆ। ਨਵੇਂ ਬਿੱਲ ਦੇ ਮੁਤਾਬਕ ਜੋ ਫੈਡਰਲ ਏਜੰਟਸ ਆ, ਉਹਨਾਂ ਨੂੰ ਵੀ MASK ਪਾਉਣਾ ਪਊਗਾ ਜੇ ਉਹ California ਦੇ ਵਿੱਚ ਆਉਂਦੇ ਆ, ਕਿਸੇ ਨੂੰ ਅਰੈਸਟ ਕਰਦੇ ਹੈਗੇ ਆ। ਪਰ ਉਹਨਾਂ ਨੇ ਇਹ ਕਹਿਤਾ ਵੀ ਨਹੀਂ, ਅਸੀਂ ਨਹੀਂ ਕਰਾਂਗੇ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਪਿਛਲੇ ਸਮੇਂ 4000 ਦੇ ਕਰੀਬ ਨੈਸ਼ਨਲ ਗਾਰਡ ਜੋ ਆ ਲਾਸ ਐਂਜਲਸ ਦੇ ਵਿੱਚ ਲਾਏ ਸੀਗੇ without the consent of Governor Gavin Newsom. ਉਹ ਤੋਂ ਬਾਅਦ 700 ਦੇ ਕਰੀਬ ਜਿਹੜੇ ਐਕਟਿਵ ਮਰੀਨਸ ਹੈਗੇ ਆ, ਉਹਨਾਂ ਨੂੰ ਵੀ ਲਾਇਆ ਗਿਆ ਸੀਗਾ। ਸੋ ਟਰੰਪ ਨਹੀਂ ਇਹ ਕਹਿ ਰਿਹਾ ਵੀ ਅਸੀਂ ਲਾਸ ਐਂਜਲਸ ਨੂੰ ਬਚਾਇਆ ਹੈਗਾ, ਉੱਥੋਂ ਕ੍ਰਿਮੀਨਲ ਕੱਢੇ ਹੈਗੇ ਆ, ਇਸ ਟਾਈਮ ਦੇ ਉੱਤੇ ਬਹੁਤ ਉਹ ਕਲੀਨ ਹੈਗਾ ਆ। ਸੋ ਅੰਡਰ ਕਵਰ ਏਜੰਟਸ, ਆਈਸ ਦੇ ਏਜੰਟ ਕੋਈ ਵੀ ਆ, ਉਹ ਕਹਿੰਦੇ California 'ਚ MASK ਨਹੀਂ ਪਾ ਸਕਦੇ, ਪਰ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਕਹਿੰਦੇ ਆ ਵੀ ਅਸੀਂ MASK ਪਾਵਾਂਗੇ।
ਜੀ, ਬਿਲਕੁਲ। ਸੋ ਕਹਿੰਦੇ ਵੀ ਅਸੀਂ ਫੋਲੋ ਬਿਲਕੁਲ ਨਹੀਂ ਜਿਹੜਾ ਇਹ ਕਰਨਾ ਹੈਗਾ। ਜਿਹੜੇ ਗਵਰਨਰ ਨਿਊਸਮ ਆ, ਉਹਨਾਂ ਨੇ ਇੱਕ ਨਹੀਂ ਕਈ ਬਿੱਲ ਜਿਹੜੇ ਇਮੀਗ੍ਰੇਸ਼ਨ ਦੇ ਨਾਲ ਜੁੜੇ ਹੋਏ, ਆਪਾਂ ਸਵੇਰੇ ਵੀ ਖਬਰਾਂ ਦੇ ਵਿੱਚ ਦੱਸਿਆ ਸੀਗਾ ਵੀ ਉਹਨਾਂ ਨੂੰ ਸਾਈਨ ਕੀਤਾ ਇਹ ਕਹਿ ਕੇ ਵੀ ਇਹ ਨਾਰਥ ਕੋਰੀਆ ਨਹੀਂ ਆ ਤੇ ਇਦਾਂ ਜਿਹੜਾ ਉਹ ਨਹੀਂ ਹੋਊਗਾ। ਤੇ ਪਰ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਵੀ ਕਨਫਰਮ ਜਿਹੜਾ ਉਹ ਕਰ ਦਿੱਤਾ ਵੀ ਭਾਈ ਅਸੀਂ ਇਸ ਦੀ ਕੋਈ ਵੀ ਗੱਲ ਜਿਹੜੀ ਇਹਨਾਂ ਦੀ ਜਿਹੜੀ ਉਹ ਨਹੀਂ ਮੰਨਾਂਗੇ ਤੇ ਇਸ ਨੂੰ ਗੈਰ ਸੰਵਿਧਾਨਿਕ ਕਰਾਰ ਦੇ ਦਿੱਤਾ ਆ। ਸੋ ਇਹ ਜਿੱਦਾਂ ਤੁਸੀਂ ਕਿਹਾ ਵੀ ਸਿੱਧੀ ਟੱਕਰ ਆ, ਇਹ ਆਪਾਂ ਉਦੋਂ ਵੀ ਗੱਲ ਚਰਚਾ ਜਿਹੜੀ ਕੀਤੀ ਸੀਗੀ ਵੀ ਕੀ ਵਾਕਿਆ ਹੀ ਜਿਹੜੇ ਇੱਕ ਲੋਕਲ ਸਟੇਟ ਦਾ ਲਾਅ ਆ, ਉਹ ਫੈਡਰਲ ਏਜੰਟਸ ਦੇ ਉੱਤੇ ਲਾਗੂ ਹੋ ਸਕੂਗਾ ਜਾਂ ਨਹੀਂ। ਇਹਦਾ ਮਸਲਾ ਮੈਨੂੰ ਲੱਗਦਾ ਇਵੈਂਚੁਅਲੀ ਮੇਬੀ ਕਿਸੇ ਅਦਾਲਤ ਦੇ ਵਿੱਚ ਇਹ ਜਾਊਗਾ ਤੇ ਦੇਖਦੇ ਹਾਂ ਕੀ ਹੁੰਦਾ ਆ। ਸੋ ਕਹਿੰਦੇ ਵੀ ਪੀਆਰ ਸਟੰਟ ਜਿਹੜਾ ਇਹ ਟੋਟਲੀ ਇਸ ਟਾਈਮ ਕਰ ਰਹੇ ਹੈਗੇ ਆ।